ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਮੇਰੇ ਨਾਲ united sikh fedration ਦੇ ਪ੍ਰਧਾਨ ਵੀਰ jugraj singh ਹੋਰੀ ਜੁੜਨਗੇ। ਆਪਾਂ ਵਿਚਾਰ ਚਰਚਾ ਕਰਾਂਗੇ ਕਿ ਲੰਘੀ 28 ਜੁਲਾਈ ਨੂੰ ਮੈਸੂਰ, ਜਿਹੜਾ ਕਿ ਕਰਨਾਟਕ ਦੇ ਵਿੱਚ ਪੈਂਦਾ ਹੈ, ਉੱਥੇ ਗਿਆਨ ਸਭਾ ਵਿਕਸਿਤ ਭਾਰਤ ਦੇ ਲਈ ਸਿੱਖਿਆ ਨਾਮਕ ਇੱਕ ਸਿੱਖਿਆ ਸੰਮੇਲਨ ਹੋਇਆ। ਇਹ ਸੰਮੇਲਨ ਸਿੱਖਿਆ ਸੰਸਕ੍ਰਿਤੀ ਉਥਾਨ ਨਿਆਸ, ਜਿਹਨੂੰ ਕਿ ਸ਼ਾਰਟ ਦੇ ਵਿੱਚ SSUN ਵੀ ਕਿਹਾ ਜਾਂਦਾ ਹੈ, BN Bahadur Institute of Management Sciences, Manasagangotri, Mysore ਵਿਖੇ ਆਯੋਜਿਤ ਕੀਤਾ ਗਿਆ ਸੀਗਾ। ਇਸ ਸੰਮੇਲਨ ਦਾ ਮੁੱਖ ਉਦੇਸ਼ ਉਹਨਾਂ ਦੇ ਮੁਤਾਬਕ ਸਿੱਖਿਆ ਦੀ ਭੂਮਿਕਾ ਦੇ ਰਾਹੀਂ ਵਿਕਸਿਤ ਭਾਰਤ ਦੇ ਨਿਰਮਾਣ ਕਰਨ ਦੇ ਉੱਪਰ ਚਰਚਾ ਕਰਨਾ ਸੀਗਾ, ਜੋ ਉਸ ਸੰਮੇਲਨ ਦਾ ਮਕਸਦ ਸੀਗਾ। ਸੋ ਉਸ ਸੰਮੇਲਨ ਦੇ ਵਿੱਚ RSS ਦੇ ਮੌਜੂਦਾ ਮੁਖੀ mohan bhagwat ਨੇ ਸ਼ਿਰਕਤ ਕੀਤੀ ਹੈ। mohan bhagwat ਹੋਰੀ ਸਟੇਜ ਦੇ ਉੱਪਰ ਬੈਠੇ ਹੋਏ ਹੈ, ਜਿਹੜੇ ਆਪਾਂ ਵਿਚਾਰ ਚਰਚਾ ਕਰਨੀ ਹੈ। ਬੜੀ ਜ਼ਿਆਦਾ ਚਰਚਾ ਹੋ ਰਹੀ ਹੈ, ਸਿੱਖਾਂ ਦੇ ਮਨਾਂ ਵਿੱਚ ਇੱਕ ਬੇਹੱਦ ਰੋਸ ਅਤੇ ਗੁੱਸੇ ਦੀ ਲਹਿਰ ਹੈ। ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ dr karamjit singh ਹੋਰੀ ਸਾਹਮਣੇ ਖੜੇ ਹੋ ਕੇ, ਉਹ ਬੈਠੇ ਹੋਏ ਆ ਮੂਹਰੇ ਟੌਰ ਦੇ ਨਾਲ, mohan bhagwat ਹੋਰੀ ਉਹਨਾਂ ਨੂੰ ਦੱਸ ਰਹੇ ਆ ਕਿ ਮੈਂ ਬਤੌਰ ਵਾਈਸ ਚਾਂਸਲਰ ਕੀ ਕੁਝ ਕਰ ਰਿਹਾ ਹੈਗਾ, ਔਰ ਉਹਨਾਂ ਦੇ ਕੋਲੋਂ ਹੋਰ ਪੁੱਛ ਰਹੇ ਆ ਕਿ ਮੈਨੂੰ ਹੋਰ ਨਵੇਂ ਪ੍ਰੋਗਰਾਮ ਦੇ ਦਿਓ। ਸੋ ਇਸ ਗੱਲ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਚਰਚਾ ਹੋਣ ਡਈ ਹੈ। ਕਾਂਗਰਸ ਪਾਰਟੀ ਦੇ ਆਗੂ ਹੈਗੇ ਆ ਪ੍ਰਗਟ ਸਿੰਘ ਹੋਰੀ, ਉਹਨਾਂ ਨੇ ਇਸ ਵੀਡੀਓ ਨੂੰ ਜਨਤਕ ਕੀਤਾ ਔਰ ਜਨਤਕ ਕਰਕੇ ਨਾਲ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਹ ਜਿਹੜਾ ਸਾਰਾ ਘਟਨਾਕ੍ਰਮ ਹੈ, ਜਿਹੜੀ ਇਹ ਵੀਡੀਓ ਵਾਇਰਲ ਹੋਈ ਹੈ, ਉਹਨਾਂ ਨੇ ਆਖਿਆ ਕਿ ਜਿਸ ਤਰੀਕੇ ਦੇ ਨਾਲ ਉਹ mohan bhagwat ਦੇ ਮੂਹਰੇ ਗੱਲਬਾਤ ਕਰਨ ਡਏ ਆ, ਤੋਂ ਇਹ ਪਤਾ ਲੱਗਣ ਡਿਆ ਹੈਗਾ ਕਿ ਕਿਵੇਂ ਉਹ ਆਪ ਵੀ ਅਤੇ ਯੂਨੀਵਰਸਿਟੀ ਜਿਹੜੀ ਹੈ ਉਹ ਕਿਵੇਂ RSS ਦੇ ਪ੍ਰਭਾਵ ਦੇ ਅਧੀਨ ਆ ਚੁੱਕੀ ਹੈ, ਤੇ ਬਹੁਤ ਜ਼ਿਆਦਾ ਚਰਚਾ ਹੋਣੀ ਬੇਹੱਦ ਜ਼ਰੂਰੀ ਹੈ। ਆਪਾਂ ਕਰਦੇ ਹਾਂ ਪਹਿਲਾਂ ਵੀਰ jugraj singh ਹੋਰਾਂ ਦਾ ਸਵਾਗਤ, ਉਸ ਤੋਂ ਬਾਅਦ ਲੈਂਦੇ ਹਾਂ ਬਹੁਤ ਸਾਰੀ ਜਾਣਕਾਰੀ। jugraj singh ਜੀ, ਸਵਾਗਤ ਹੈ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ jugraj singh ਜੀ, ਲੰਘੀ 28 ਤਰੀਕ ਨੂੰ ਇਹ ਪ੍ਰੋਗਰਾਮ ਜਿਹੜਾ ਹੋਇਆ, ਉੱਥੇ ਵਾਈਸ ਚਾਂਸਲਰ ਨੇ ਜਿਸ ਤਰੀਕੇ ਦੇ ਨਾਲ ਹਾਜ਼ਰੀ ਭਰੀ ਹੈ, ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋਣ ਡਈ ਹੈ, ਕਿਵੇਂ ਦੇਖਦੇ ਹੋ ਸਾਰੇ ਕਾਸੇ ਨੂੰ?
ਇਹ ਵਾਈਸ ਚਾਂਸਲਰ ਦੀ ਸਾਂਝਦਾਰੀ ਦਾ ਪਹਿਲਾ ਪ੍ਰੋਗਰਾਮ ਨਹੀਂ, ਸਾਨੂੰ ਪਹਿਲਾਂ ਵੀ ਪਤਾ ਲੱਗਾ ਕਿ ਸ਼ਾਖਾ ਦਾ ਸਰਗਰਮ ਵਰਕਰ ਆ।
ਜੀ।
ਸਾਡੇ ਵਾਈਸ ਚਾਂਸਲਰ ਸਾਹਿਬ ਪਹਿਲਾਂ ਵੀ ਸ਼ਾਖਾ ਲਾਉਂਦੇ ਰਹੇ ਆ।
ਅੱਛਾ ਜੀ।
ਇਹਨਾਂ ਦੀ ਨਿਯੁਕਤੀ ਇਸ ਕਰਕੇ ਸ਼ਾਖਾ ਦੇ ਮਤਲਬ ਮੈਂਬਰ ਨੇ।
ਹੂੰ ਹੂੰ ਹੂੰ
ਹੁਣ ਇਹ ਆਪਣੀ ਰਿਪੋਰਟ ਬੀਬੀ ਬੱਚੇ ਦੇ ਵਾਂਗ mohan bhagwat ਜੀ ਨੂੰ ਦੇ ਰਹੇ ਨੇ ਕਿ ਅਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਆਹ ਆਹ ਕੰਮ ਕਰਤਾ ਤੇ ਕਿਰਪਾ ਕਰਕੇ ਸਾਨੂੰ ਬਿੰਦੂ ਜਿਹੜੇ ਸਰਕੂਲੇਟ ਕਰ ਦਿੱਤੇ ਜਾਣ।
ਹੂੰ ਹੂੰ ਹੂੰ
ਹੁਣ ਪੂਰੀ ਆਡੀਓ ਦੇ ਵਿੱਚ ਮੁੱਖ ਗੱਲ ਜਿਹੜੀ ਆ ਉਹ ਇਹ ਆ ਕਿ ਕਿਹੜੇ ਬਿੰਦੂ ਨੇ ਜਿਹੜੇ mohan bhagwat ਕੋਲੋਂ ਸਰਕੂਲੇਟ ਕਰਾ ਕੇ ਸਾਡੇ ਵੀਸੀ ਸਾਹਿਬ ਉਹਨਾਂ ਦੇ ਬਾਅਦ ਦੇ ਵਿੱਚ ਇੰਪਲੀਮੈਂਟ ਕਰਨਾ ਚਾਹੁੰਦੇ ਆ।
ਜੀ ਜੀ।
ਇਹ ਕਿੱਡੀ ਦੁੱਖ ਦੀ ਗੱਲ ਆ ਕਿ ਸਟੇਟ ਯੂਨੀਵਰਸਿਟੀ ਜਿੱਥੋਂ ਦੇ ਵੀਸੀਆਂ ਦੀ ਰਿਕਮੈਂਡੇਸ਼ਨ ਇੱਥੇ ਦੀ ਸੂਬਾ ਸਰਕਾਰ ਕਰਦੀ ਆ, ਤੇ ਇਹ ਵੀ ਜੱਗ ਜ਼ਾਹਰ ਹੋ ਗਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ, ਇਹ ਵੀ RSS ਦਾ ਬੀ ਵਿੰਗ ਆ, ਇਹ ਵੀ RSS ਦੇ ਬੰਦੇ ਨੇ।
ਜੀ। ਜੀ ਜੀ।
ਬਿਲਕੁਲ, ਇਹ ਸਾਰਾ ਕੁਝ ਜ਼ਾਹਰ ਹੋਇਆ। ਅੱਛਾ, ਥੋੜ੍ਹਾ ਜਿਹਾ ਦੱਸੋ ਕਿ ਮੈਨੂੰ ਲੱਗਦਾ ਕਿ ਤੁਸੀਂ ਬੜੇ ਅਵੇਅਰ ਹੈਗੇ ਹੋ ਔਰ ਹੋਰ ਬਹੁਤ ਸਾਰੇ ਸਟੂਡੈਂਟ, ਕਿਉਂਕਿ ਅੱਜ ਤੁਸੀਂ ਨੌਜਵਾਨਾਂ ਨੂੰ ਕੁਝ ਦੱਸ ਰਹੇ ਸੀਗੇ ਔਰ ਨਾਲ ਤੁਸੀਂ ਮੈਨੂੰ ਲੱਗਦਾ ਕਿ ਆਉਂਦੇ ਦਿਨਾਂ 'ਚ ਕੋਈ ਪ੍ਰੋਗਰਾਮ ਵੀ ਰੱਖਿਆ ਹੈਗਾ, ਨੌਜਵਾਨ ਜਾਗਰੂਕ ਵੀ ਹੈਗੇ ਨੇ। ਪਰ ਗੱਲ ਇਹ ਹੈ ਕਿ ਥੋੜ੍ਹਾ ਜਿਹਾ ਪਤਾ ਲੱਗਣਾ ਚਾਹੀਦਾ ਜ਼ਰੂਰ ਕਿ ਜਿਹੜੀ ਨਵੀਂ ਰਾਸ਼ਟਰੀ ਸਿੱਖਿਆ ਨੀਤੀ ਹੈ ਜਿਹੜੀ ਉਹ ਥੋਪ ਰਹੇ ਹੈ, ਉਹਦੇ ਵਿੱਚ ਹੈ ਕੀ ਹੈ, ਕਿਵੇਂ ਸੱਭਿਆਚਾਰ ਨੂੰ ਖੋਰਾ ਲਾਇਆ ਜਾ ਰਿਹਾ ਉਹਦੇ ਰਾਹੀਂ।
ਅਸਲ ਦੇ ਵਿੱਚ ਯੂਨੀਵਰਸਿਟੀਆਂ ਜਿਸ ਖਿੱਤੇ ਦੇ ਵਿੱਚ ਹੋਣ, ਉੱਥੋਂ ਦੇ ਸੱਭਿਆਚਾਰ, ਉੱਥੋਂ ਦੀ ਭਾਸ਼ਾ, ਉੱਥੋਂ ਦੇ ਕਲਚਰ ਦੀਆਂ ਗਾਰਡੀਅਨ ਤੇ ਕਸਟੋਡੀਅਨ ਹੁੰਦੀਆਂ।
ਜੀ।
ਪਰ ਨਵੀਂ ਸਿੱਖਿਆ ਨੀਤੀ ਜਿਹੜੀ ਆ ਉਹ ਕੇਂਦਰੀਕਰਨ ਕਰ ਰਹੀ ਆ। ਜਿਹੜੀਆਂ ਬਹੁਤ ਸਾਰੀਆਂ ਭਾਸ਼ਾਵਾਂ ਵਰਨੈਕੂਲਰਸ ਨੇ, ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਆ, ਸਾਡੇ ਸੱਭਿਆਚਾਰਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਆ, ਸਾਡੀਆਂ ਬੋਲੀਆਂ ਨੂੰ ਖਤਮ ਕਰਨ ਦੀ ਕੋਸ਼ਿਸ਼ ਆ।
ਜੀ।
ਤੁਸੀਂ ਇਹ ਦੇਖੋ ਕਿ ਸਰੀਰ ਕਰਕੇ ਕਿਸੇ ਕੌਮ ਨੂੰ ਖਤਮ ਕਰ ਦਿੱਤਾ ਜਾਵੇ ਤੇ 30 ਸਾਲਾਂ ਬਾਅਦ ਫੇਰ ਉਹ ਕੌਮ ਪੈਰਾਂ ਸਿਰ ਖੜੀ ਹੋ ਜਾਂਦੀ ਆ।
ਜੀ ਜੀ।
ਪਰ ਅਕਾਦਮਿਕ ਤੌਰ ਦੇ ਉੱਤੇ ਕਿਤਾਬਾਂ ਦੇ ਵਿੱਚ ਇਹੋ ਜਿਹੀ ਜ਼ਹਿਰ ਲਿਖ ਦਿੱਤੀ ਜਾਵੇ ਤੇ ਉਹ 500 ਸਾਲ ਕੀ 5000 ਸਾਲ ਤੱਕ ਕੌਮਾਂ ਦੇ ਗਲੋਂ ਨਹੀਂ ਲੱਥਦੀਆਂ।
ਜੀ।
ਪਿਛਲੇ ਸਮਿਆਂ ਦੇ ਵਿੱਚ ਕਈ ਇਹੋ ਜਿਹੇ ਏਜੰਸੀਆਂ ਦੇ ਬੰਦਿਆਂ ਨੇ ਕਿਤਾਬਾਂ ਲਿਖਤੀਆਂ, ਜਿਹੜੀਆਂ ਕਿਤਾਬਾਂ ਦੇ ਹਵਾਲਿਆਂ ਦੇ ਨਾਲ ਸਾਡੀ ਕੌਮ ਦੇ ਵਿੱਚ ਭੰਬਲ ਭੂਸੇ ਪਾਏ ਜਾਂਦੇ ਆ।
ਜੀ।
ਪਰ ਅੱਜ 2.5 ਕਰੋੜ ਰੁਪਈਏ ਦੀ ਗੁਰੂ ਨਾਨਕ ਚੇਅਰ ਸਥਾਪਿਤ ਕੀਤੀ ਗਈ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ, ਤੇ ਉਹ ਚੇਅਰ ਦੀ ਜਾਣਕਾਰੀ mohan bhagwat ਨੂੰ ਦਿੱਤੀ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਕਿ ਵੇਦਾਂ ਦੇ ਫਲਸਫੇ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਨੂੰ ਜੋੜਿਆ ਜਾਊਗਾ, ਗੁਰੂ ਨਾਨਕ ਸਾਹਿਬ ਜੀ ਦੇ ਫਲਸਫੇ ਸਰਬੱਤ ਦੇ ਭਲੇ ਨੂੰ ਜੋੜਿਆ ਜਾਊਗਾ।
ਜੀ। ਹੂੰ ਹੂੰ ਹੂੰ।
ਸਾਡਾ ਸਰਬੱਤ ਦੇ ਭਲੇ ਦਾ ਕਨਸੈਪਟ ਨਿਵੇਕਲਾ ਤੇ ਨਿਆਰਾ।
ਜੀ।
ਪਰ ਇਹਨਾਂ ਦੀ ਦੱਸਣ ਦੀ ਕੋਸ਼ਿਸ਼ ਇਹ ਆ ਕਿ ਭਾਰਤੀਆਂ ਦੀ ਸੰਸਕ੍ਰਿਤੀ ਦੇ ਵੱਡੇ ਸਮੁੰਦਰ ਦੇ ਵਿੱਚ ਸਿੱਖ ਇੱਕ ਮੱਛੀ ਦੀ ਨਿਆਈ ਨੇ, ਸਿੱਖ ਆਪਣੇ ਆਪ ਦੇ ਵਿੱਚ ਅਲੱਗ ਸਮੁੰਦਰ ਨਹੀਂ ਨੇ ਤੇ ਉਸ ਸਮੁੰਦਰ ਦੇ ਵਿੱਚ ਮੱਛੀ ਦੀ ਨਿਆਈ ਨੇ।
ਜੀ। ਹੂੰ ਹੂੰ।
ਸਾਡੇ ਫਲਸਫੇ ਨੂੰ ਛੋਟਾ ਕਰਨ ਦੀ ਕੋਸ਼ਿਸ਼ ਆ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਪੰਜਵਾਂ ਵੇਦ ਐਲਾਨਣ ਦੀ ਇਹਨਾਂ ਵੱਲੋਂ ਕੋਸ਼ਿਸ਼ ਆ।
ਹੂੰ ਹੂੰ ਹੂੰ। ਜੀ।
ਗੁਰੂ ਗ੍ਰੰਥ ਸਾਹਿਬ ਜਾਗਤ ਜੋਤ ਨੇ ਸਿੱਖਾਂ ਦਾ ਹਿੰਦੂਕਰਨ ਕਰਨ ਦੀ ਕੋਸ਼ਿਸ਼ ਆ ਤੇ ਹੋ ਕਿਹਨਾਂ ਦੇ ਰਾਹੀਂ ਰਿਹਾ?
ਹਾਂ ਹਾਂ।
ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਰਾਹੀਂ ਹੋ ਰਿਹਾ।
ਹੂੰ ਹੂੰ ਹੂੰ।
ਇਹ ਵਾਈਸ ਚਾਂਸਲਰ ਸਾਹਿਬ ਬਾਰੇ ਮੈਂ ਜਾਣਕਾਰੀ ਦੇ ਦਿਆਂ ਕਿ ਇਹ ਬੜੇ ਗੁਰਮੁਖ ਪਿਆਰੇ ਬਣਦੇ ਆ, ਦਰਬਾਰ ਸਾਹਿਬ ਸਵੇਰੇ 4 ਵਜੇ ਜਾਂਦੇ ਆ, ਸਵਈਏ ਵੀ ਪੜ੍ਹਦੇ ਆ।
ਜੀ ਜੀ, ਪੜ੍ਹਦੇ।
ਤੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਚੁਣਨ ਲਈ ਕਮੇਟੀ ਬਣਾਈ ਆ ਨਾ ਜੀ, ਉਸ ਕਮੇਟੀ ਦੇ ਮੈਂਬਰ ਵੀ ਨੇ।
ਹਾਂਜੀ ਹਾਂਜੀ। ਉਹ ਅੱਛਾ ਅੱਛਾ, dr karamjit singh ਹੋਰੀ।
ਹੁਣ ਤੁਸੀਂ ਇਹ ਦੱਸੋ ਕਿ ਸੰਘ ਦੇ ਵਰਕਰ, ਸੰਘ ਦੇ ਕਾਰਿਆਕਰਤਾ ਉਹ ਦੱਸਣਗੇ ਸਿੱਖ ਆਪਣਾ ਜਥੇਦਾਰ ਕਿਵੇਂ ਚੁਣਨ?
ਹੂੰ ਹੂੰ। ਹੂੰ ਹੂੰ ਹੂੰ। ਜੀ ਜੀ।
ਘੁਸਪੈਠ ਕਿੱਥੋਂ ਤੱਕ ਹੋ ਗਈ ਹੈ?
ਹੂੰ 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 ਹੂੰ।
ਇਹ ਚੀਜ਼ ਬੜੀ ਗੰਭੀਰ ਆ।
ਜੀ।
ਅਸੀਂ ਆਪਣੀਆਂ ਸੰਸਥਾਵਾਂ ਨੇ, ਯੂਨੀਵਰਸਿਟੀਆਂ, ਕਾਲਜਾਂ ਵੱਲੋਂ ਮੂੰਹ ਮੋੜਿਆ ਹੋਇਆ।
ਜੀ।
ਅਸੀਂ ਸਮਝਦੇ ਨਹੀਂ ਕਿ ਕਿੰਨੀ ਗੰਭੀਰਤਾ ਵਾਲੀ ਗੱਲ ਆ। ਭਾਈ ਸਾਹਿਬ ਜੀ, 3 ਸਿੱਖ ਈਸਾਈ ਬਣੇ ਸਨ ਤੇ ਭਾਈ ਵੀਰ ਸਿੰਘ ਤੇ ਪ੍ਰੋਫੈਸਰ ਗੁਰਮੁਖ ਸਿੰਘ ਵਰਗੇ ਗੁਰਮੁਖ ਪਿਆਰਿਆਂ ਨੇ ਸਿੰਘ ਸਭਾ ਲਹਿਰ ਤੋਰ ਦਿੱਤੀ ਸੀ
ਹੂੰ ਹੂੰ। ਤੋਰਤੀ ਸੀ, ਵਾਕਈ ਵਾਕਈ।
ਕਿ ਆਰੀਆ ਸਮਾਜੀਆਂ ਦੇ ਪ੍ਰਭਾਵ ਚ ਆ ਕੇ ਜਾਂ ਈਸਾਈ ਮਿਸ਼ਨਰੀਆਂ ਦੇ ਪ੍ਰਭਾਵ ਚ ਆ ਕੇ ਜੇ ਕੋਈ ਧਰਮ ਤਬਦੀਲ ਕਰਦਾ ਤੇ ਸਿੱਖਾਂ ਨੂੰ ਵੀ ਕੁਝ ਕਰਨਾ ਚਾਹੀਦਾ।
ਹੂੰ ਹੂੰ ਹੂੰ। ਜੀ।
ਉਹ ਸਿੰਘ ਸਭਾ ਲਹਿਰ ਨੇ ਅਖਬਾਰਾਂ ਚਲਾਈਆਂ, ਪਰਚੇ ਚਲਾਏ, ਰਸਾਲੇ ਚਲਾਏ ਤੇ ਖਾਲਸਾ ਕਾਲਜ ਦੀ ਇਮਾਰਤ ਕੱਢੀ।
ਜੀ।
ਅੱਜ ਉੱਥੇ ਵੀ ਕਬਜ਼ਾ ਹੋ ਗਿਆ ਜੀ। ਅੱਜ ਉੱਥੇ ਸਿੱਖੀ ਦੀ ਗੱਲ ਕਰਨ ਦੇ ਉੱਤੇ ਤੁਹਾਡੇ ਨੰਬਰ ਕੱਟੇ ਜਾਣਗੇ, ਜੁਰਮਾਨੇ ਪਾਏ ਜਾਣਗੇ, ਪਰ ਗਿੱਧਾ ਭੰਗੜਾ ਪਾਓਗੇ ਤੇ ਤੁਹਾਡੀ ਫੋਟੋ ਕਾਲਜ ਦੇ ਵਿੱਚ ਲਾਈ ਜਾਊਗੀ।
ਹੂੰ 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 ਜੀ
ਇਹ ਤੁਸੀਂ ਉੱਥੋਂ ਦੇ ਰਜਿਸਟਰਾਰ ਦੇ ਦਫ਼ਤਰ 'ਚ ਜਾ ਕੇ ਦੇਖ ਸਕਦੇ ਹੋ, ਆਲੇ ਦੁਆਲੇ ਸਾਰੇ ਨਚਾਰਾਂ ਦੀਆਂ ਫੋਟੋਆਂ, ਪਰ ਤੁਹਾਨੂੰ ਕਿਤੇ ਵੀ ਭਾਈ ਅਮਰੀਕ ਸਿੰਘ ਦੀ ਫੋਟੋ ਨਹੀਂ ਮਿਲੂਗੀ, ਕਿਤੇ ਵੀ ਸੰਤ ਕਰਤਾਰ ਸਿੰਘ ਦੀ ਫੋਟੋ ਨਹੀਂ ਮਿਲੂਗੀ।
ਜੀ ਵਾਕਈ ਇੱਦਾਂ। ਹੂੰ ਹੂੰ
ਐਡੇ ਐਡੇ ਮਹਾਂਪੁਰਸ਼ ਉਸ ਕਾਲਜ ਦੇ ਵਿੱਚ ਪੜ੍ਹ ਕੇ ਗਏ, ਪਰ ਜਿੰਨੇ ਨਚਾਰ ਪੜ੍ਹ ਕੇ ਗਏ ਆ, ਰਜਿਸਟਰਾਰ ਨੇ ਆਪਣੇ ਮੋਢਿਆਂ ਦੇ ਉੱਤੇ ਉਹਨਾਂ ਦੀਆਂ ਫੋਟੋਆਂ ਲਾਈਆਂ, ਜਿਵੇਂ ਕੋਈ ਅਫਸਰ ਸਟਾਰ ਲਾ ਕੇ ਰੱਖਦਾ ਕਿ ਇਹ ਮੈਂ ਪੈਦਾ ਕੀਤੇ ਆ।
ਜੀ ਵਾਕਈ। ਹੂੰ ਹੂੰ ਹੂੰ
ਜਿਹੜੀਆਂ ਸੰਸਥਾਵਾਂ ਨੇ ਗੁਰਮੁਖ ਪਿਆਰੇ ਵਿਦਵਾਨ ਪੈਦਾ ਕਰਨੇ ਸੀ ਸਿੱਖੀ ਲਈ, ਉਹ ਨਚਾਰ ਪੈਦਾ ਕਰ ਰਹੀਆਂ ਤੇ ਅਸੀਂ ਖੜੇ ਕਿੱਥੇ ਆ?
ਜੀ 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 ਵਾਕਈ ਬਹੁਤ ਦੂਰ ਖੜੇ ਹੈਗੇ ਆ। jugraj singh ਜੀ, ਆਪਾਂ ਨਾ ਇਹ ਵੀ ਗੱਲ ਵੇਖਦੇ ਹਾਂ ਕਿ ਬਹੁਤ ਸਾਰੇ ਲੋਕ ਇਹਨਾਂ ਗੱਲਾਂ ਨੂੰ ਇੱਦਾਂ ਸਮਝਦੇ ਆ ਵੀ ਜਦੋਂ mohan bhagwat ਹੋਰੀ ਸਪੀਚ ਕਰਦੇ ਆ, ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰੀ ਸਪੀਚਾਂ ਕਰਦੇ ਆ, ਅਮਿਤ ਸ਼ਾਹ ਹੋਣੀ ਸਪੀਚਾਂ ਕਰਦੇ ਆ, ਤੇ ਬਹੁਤ ਸਾਰੇ ਲੋਕ ਇਹ ਪ੍ਰਭਾਵ ਲੈਂਦੇ ਆ ਕਿ ਜਿਹੜੀ ਪੁਰਾਣੀ ਪਰੰਪਰਾ ਸੀਗੀ, ਭਾਰਤ ਦੇਸ਼ ਦੀ ਪੁਰਾਣੀ ਪਰੰਪਰਾ ਤੇ ਪੁਰਾਣੀ ਸੰਸਕ੍ਰਿਤੀ, ਕਹਿੰਦੇ ਵੀ ਉਹਨੂੰ ਲਾਗੂ ਕਰਨ ਦੇ ਉਹ ਯਤਨ ਕਰਨ ਡਏ ਆ, ਵੀ ਬਹੁਤ ਖਰੀ ਗੱਲ ਵਾ।
ਉਹਨਾਂ ਦਾ ਨਾਅਰਾ ਭਾਰਤ ਦੇਸ਼ ਦੇ ਅੰਦਰ ਇੱਕ ਧਰਮ, ਇੱਕ ਸੰਸਕ੍ਰਿਤੀ, ਇੱਕ ਪਰੰਪਰਾ ਦਾ ਹੈ।
ਹਾਂਜੀ
ਸਿੱਖ ਵੱਖਰੀ ਨਸਲ, ਵੱਖਰੀ ਕੌਮ ਨੇ। ਜਦੋਂ ਤੁਸੀਂ ਇਹ ਗੱਲ ਕਹਿੰਦੇ ਹੋ, ਉਹਨਾਂ ਨੂੰ ਬਰਦਾਸ਼ਤ ਨਹੀਂ ਹੁੰਦੀ।
ਹਾਂਜੀ
ਉਹ ਸਾਹਿਬਜ਼ਾਦਿਆਂ ਦਾ ਦਿਨ ਮਹਾਨ ਸ਼ਹੀਦੀ ਸਾਕੇ ਨੂੰ ਬਾਲ ਵੀਰ ਦਿਵਸ ਦੇ ਵਜੋਂ ਮਨਾਉਣਾ ਸ਼ੁਰੂ ਕਰ ਦਿੰਦੇ ਆ।
ਜੀ ਜੀ
ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਹਾਦਤ ਨੂੰ ਸਪੈਸ਼ਲੀ ਇੱਕ ਹਿੰਦੂ ਧਰਮ ਬਚਾਉਣ ਵਾਲੀ ਸ਼ਹਾਦਤ ਕਹਿ ਕੇ ਸੰਬੋਧਨ ਕਰਦੇ ਆ।
ਹਾਂਜੀ
ਆਪਣੀਆਂ ਕਿਤਾਬਾਂ 'ਚ ਜੋ ਜ਼ਹਿਰ ਲਿਖਦੇ ਆ, ਸਾਨੂੰ ਲੱਗਦਾ ਕਿ ਕਿਸੇ ਨੇ ਪੜ੍ਹਨੀਆਂ ਨਹੀਂ, ਪਰ ਜਦੋਂ 5000 ਸਾਲ ਬਾਅਦ ਜਾਂ 100 ਸਾਲ ਬਾਅਦ, 500 ਸਾਲ ਬਾਅਦ ਸਾਡੀਆਂ ਨਸਲਾਂ ਆਉਣਗੀਆਂ, ਉਹਨਾਂ ਦੇ ਸਾਹਮਣੇ ਚੈਲੰਜ ਹੋਣਗੇ ਵੀ ਗੁਰੂ ਨਾਨਕ ਸਾਹਿਬ ਦੇ ਨਾਂ ਤੇ ਬਣੀ ਸੀ ਯੂਨੀਵਰਸਿਟੀ, ਉਸ ਯੂਨੀਵਰਸਿਟੀ 'ਚ ਜਿਹੜੀ ਚੇਅਰ ਸੀ ਉਹ ਵੀ ਗੁਰੂ ਨਾਨਕ ਸਾਹਿਬ ਦੇ ਨਾਂ ਤੇ।
ਜੀ। ਹੂੰ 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 ਜੀ ਜੀ ਜੀ
ਇੱਕ ਸਿੱਖ ਨੇ ਰਿਸਰਚ ਕੀਤੀ ਤੇ ਉਹਨੇ ਰਿਸਰਚ ਕਰਕੇ ਆਹ ਗੱਲ ਕਹਿਤੀ ਆ ਕਿ ਗੁਰਬਾਣੀ ਤੇ ਸਾਰੀ ਵੇਦਾਂ ਚੋਂ ਨਿਕਲੀ, ਫਿਰ ਸਾਡੇ ਪੱਲੇ ਕੀ ਰਹਿ ਜਾਊਗਾ?
ਹੂੰ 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 ਜੀ ਜੀ ਔਰ
ਕਿੱਦਾਂ ਅਸੀਂ ਆਪਣੀਆਂ ਨਸਲਾਂ ਨੂੰ ਦੱਸ ਦਾਂਗੇ ਕਿ ਅਸੀਂ ਉਦੋਂ ਜਿਉਂਦੇ ਸੀ, ਅਸੀਂ ਕੁਝ ਕਰ ਨਹੀਂ ਸਕੇ? ਅਸੀਂ ਇਸ ਚੀਜ਼ ਦਾ ਮੂੰਹ ਤੋੜ ਜਵਾਬ ਦੇਵਾਂਗੇ। ਅਸੀਂ ਪਰ ਮੰਗਲਵਾਰ ਦੇ ਦਿਨ 5 ਅਗਸਤ ਨੂੰ 1:30 ਵਜੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਵਿਸ਼ੇਸ਼ ਵਿਚਾਰ ਚਰਚਾ ਰੱਖੀ ਹੈ ਵਿਦਿਆਰਥੀਆਂ ਨੇ ਕਿ ਇਸ ਅਕਾਦਮਿਕ ਲੈਵਲ ਦੇ ਉੱਤੇ ਹੋ ਰਹੇ ਹਮਲੇ ਨੂੰ ਅਸੀਂ ਮਾਨਸਿਕ ਤੌਰ ਤੇ ਕਿਵੇਂ ਨਜਿੱਠਣਾ, ਸਰੀਰਕ ਤੌਰ ਤੇ ਕਿਵੇਂ ਨਜਿੱਠਣਾ, ਬੌਧਿਕ ਤੌਰ ਤੇ ਕਿਵੇਂ ਨਜਿੱਠਣਾ, ਉਹਦੀ ਰੂਪਰੇਖਾ ਤਿਆਰ ਕੀਤੀ ਜਾਊਗੀ।
ਜੀ ਜ਼ਰੂਰ ਜੀ ਹੂੰ ਹੂੰ
ਅਸੀਂ ਬਾਕੀ ਸੰਸਥਾਵਾਂ ਜਥੇਬੰਦੀਆਂ ਦੀ ਉਡੀਕ ਨਹੀਂ ਕਰਾਂਗੇ, ਕਿਉਂਕਿ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਵੀ ਅਸੀਂ ਚਿੱਠੀ ਭੇਜ ਦਿੱਤੀ, ਪਰ ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ।
ਜੀ ਜ਼ਰੂਰ। ਹਾਲੇ ਤੱਕ ਨਹੀਂ ਕੀਤੀ ਜੀ।
ਕਈ ਤਰ੍ਹਾਂ ਦੀਆਂ ਗੱਲਾਂ ਸਾਡੇ ਕੋਲ ਆ ਰਹੀਆਂ, ਜਿਹਦੇ ਕਰਕੇ ਸਾਡਾ ਵੀ ਮਨ ਉਦਾਸ ਆ ਕਿ ਇਹ RSS ਕਿੱਥੋਂ ਤੱਕ ਘੁਸਪੈਠ ਕਰ ਚੁੱਕੀ ਹੈ।
ਹੂੰ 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 ਜੀ jugraj singh ਜੀ, ਇਹ ਸਾਰੇ ਕਾਸੇ ਦੇ ਲਈ ਤੁਸੀਂ ਕਿਹਨੂੰ ਜ਼ਿੰਮੇਵਾਰ ਸਮਝਦੇ ਹੋ? ਜਿਹੜੀਆਂ ਸਾਡੀਆਂ ਰਾਜਨੀਤਿਕ ਪਾਰਟੀਆਂ ਪੰਜਾਬ ਦੇ ਵਿੱਚ ਸੱਤਾ ਹੰਢਾਉਂਦੀਆਂ ਨੇ, ਕੀ ਲੱਗਦਾ ਕਿ ਉਹ ਵੀ ਜ਼ਿੰਮੇਵਾਰ ਨੇ?
ਮੈਂ ਤਾਂ ਜੀ ਸਾਰਿਆਂ ਦੇ ਸਮੇਤ ਖੁਦ ਨੂੰ ਵੀ ਜ਼ਿੰਮੇਵਾਰ ਸਮਝਦਾ ਕਿ ਅਸੀਂ ਅੱਜ ਸ਼ੁਰੂਆਤ ਕਰ ਰਹੇ ਹਾਂ, ਅਸੀਂ ਇਹ ਨੌਬਤ ਹੀ ਕਿਉਂ ਆਉਣ ਦਿੱਤੀ?
ਜੀ ਜੀ
ਮੈਨੂੰ ਇਹ ਗੱਲ 5 ਸਾਲ ਪਹਿਲਾਂ ਸੰਘਰਸ਼ ਸ਼ੁਰੂ ਕਰਨਾ ਚਾਹੀਦਾ ਸੀ, ਇੱਕ ਦੂਜੇ ਦੇ ਮੋਢਿਆਂ ਦੇ ਉੱਤੇ ਸੁੱਟ ਕੇ ਅੱਜ ਗੁਜ਼ਾਰਾ ਨਹੀਂ ਹੋਣਾ।
ਹੂੰ ਹੂੰ
ਅੱਜ ਹਰੇਕ ਸਿੱਖ ਨੂੰ ਕਮਰ ਕੱਸਾ ਕਰਕੇ ਇਸ ਹਮਲੇ ਦੇ ਵਿਰੁੱਧ ਆਵਾਜ਼ ਬੁਲੰਦ ਕਰਨੀ ਪਊਗੀ।
ਜੀ।
ਜਿਹੜੀ ਇਹਨਾਂ ਦੀ ਚੁੱਪੀ ਆ, ਜਿੱਦਾਂ ਹੁਣ ਬਹੁਤ ਜ਼ਿਆਦਾ ਰੌਲਾ ਪੈ ਚੁੱਕਾ ਹੈਗਾ ਔਰ ਡਾਕਟਰ ਸਾਹਿਬ ਚੁੱਪ ਹੈਗੇ ਆ, ਬਿਲਕੁਲ ਵੀ ਕੋਈ ਸਫਾਈ ਨਹੀਂ ਦੇ ਰਹੇ ਹੈਗੇ, ਇਹਨੂੰ ਕਿੱਦਾਂ ਦੇਖਦੇ ਹੋ?
ਭਾਈ ਸਾਹਿਬ, ਇਹ ਮਸ਼ਕਰੇ ਲੋਕ ਨੇ,
ਹੂੰ ਹੂੰ
ਇਹ ਮਸ਼ਕਰੇ ਲੋਕ ਨੇ। ਇਹ ਸਿੱਖਾਂ ਨੂੰ ਸਮਝਦੇ ਨੇ ਕਿ ਇਹਨਾਂ ਦੇ ਪੱਲੇ ਕੁਝ ਨਹੀਂ, ਸ਼ਾਇਦ RSS ਹੀ ਸਾਰਾ ਕੁਝ ਕਰ ਦਊਗੀ। ਪਰ ਗੁਰੂ ਸਾਹਿਬ ਨੇ ਇਹੋ ਜਿਹੀ ਕਲਾ ਵਰਤਾਉਣੀ, ਇਹੋ ਜਿਹਾ ਚਾਨਣ ਹੋਣਾ ਕਿ ਇਹਨਾਂ ਉੱਲੂਆਂ ਕੋਲ ਜਾਣੀਆਂ।
ਹੂੰ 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 ਜੀ।
ਉੱਲੂ ਦਾ ਸੁਭਾਅ ਆ ਕਿ ਦਿਨ ਚੜ੍ਹ ਗਿਆ ਤੇ ਅੱਖਾਂ ਬੰਦ ਕਰਕੇ ਬੈਠਾ ਰਹਿੰਦਾ ਵੀ ਕੋਈ ਗੱਲ ਨਹੀਂ,
ਹੂੰ ਹੂੰ ਜੀ। jugraj singh ਜੀ,
ਪਰ ਇਹ ਇਹੋ ਜਿਹਾ ਦਿਨ ਚੜੂਗਾ ਕਿ ਅੱਖਾਂ ਮੀਟਿਆਂ, ਜ਼ਬਾਨ ਬੰਦ ਕੀਤਿਆਂ ਗੁਜ਼ਾਰਾ ਨਹੀਂ ਹੋਣਾ, ਇਹਦਾ ਜਵਾਬ ਦੇਣਾ ਪੈਣਾ ਆ।
jugraj singh ਜੀ, ਇੱਕ ਮੈਂ ਨਾ ਬੜੀ ਹੋਰ ਕਮੀ ਵੇਖਦਾ ਹੈਗਾ ਐਜ਼ ਅ ਪੱਤਰਕਾਰ ਵੀ, ਜਦੋਂ ਆਸੇ-ਪਾਸੇ ਝਾਤ ਮਾਰ ਕੇ ਦੇਖਦਾ, ਚਲੋ ਮੈਂ ਆਪਣੇ ਆਪ ਨੂੰ ਪੰਥਕ ਪੱਤਰਕਾਰ ਮੈਂ ਵੀ ਸਮਝਦਾ ਆਪਣੇ ਆਪ ਨੂੰ, ਔਰ ਮੈਨੂੰ ਲੱਗਦਾ ਕਿ ਸਾਨੂੰ ਜਿਹੜੇ ਉਹ ਬਿਰਤਾਂਤ ਸਿਰਜਦੇ ਆ ਉਹਨਾਂ ਬਿਰਤਾਂਤਾਂ ਨੂੰ ਭੰਨਣ ਦੀ ਜ਼ਰੂਰਤ ਆ ਔਰ ਇੱਕ ਜਿਹੜਾ ਸਹੀ ਨੈਰੇਟਿਵ ਹੈਗਾ ਉਹਨੂੰ ਸੈੱਟ ਕਰਕੇ ਦੁਨੀਆ ਦੇ ਮੂਹਰੇ ਖੜ੍ਹਾ ਕਰਨ ਦੀ ਜ਼ਰੂਰਤ ਹੈ। ਜਿਵੇਂ ਤੁਸੀਂ ਅਵੇਅਰ ਹੋਏ ਹੋ, ਮੈਂ ਵੇਖਦਾ ਸਾਡੀ ਨੌਜਵਾਨ ਪੀੜ੍ਹੀ ਇੱਕ ਦੂਜੇ ਦੇ ਖਿਲਾਫ, ਮੈਨੂੰ ਲੱਗਦਾ ਕਿ ਜਿੰਨਾ ਸਮਾਂ ਨਾ ਸਾਰੇ ਦਿਨ ਦੇ ਵਿੱਚੋਂ ਆਪਾਂ ਸੋਸ਼ਲ ਮੀਡੀਆ ਦੇ ਉੱਤੇ ਲਾਉਣਾ ਹੁੰਦਾ, ਉਹਦੇ ਵਿੱਚੋਂ ਜ਼ਿਆਦਾਤਰ ਸਮਾਂ ਤਾਂ ਇੱਕ ਦੂਜੇ ਨੂੰ ਗਾਲਾਂ ਕੱਢਣ 'ਤੇ ਲਾਉਂਦੇ ਆ, ਇੱਕ ਦੂਜੇ ਨੂੰ ਨੀਵਾਂ ਦਿਖਾਉਣ 'ਤੇ ਲਾਉਂਦੇ ਆ।
ਬਿਲਕੁਲ ਜੀ,
ਪਰ ਤੁਸੀਂ ਆਹ ਉਪਰਾਲਾ ਕੀਤਾ, ਖਰਾ ਕੀਤਾ।
ਬਿਲਕੁਲ।
ਨੌਜਵਾਨਾਂ ਨੂੰ ਕੁਛ ਕਹਿਣਾ ਚਾਹੋਗੇ ਜਿਹੜੇ ਉਹ ਬਿਰਤਾਂਤ ਭੰਨਣ ਵਾਲੇ ਦੁਆਲੇ ਨਹੀਂ ਹੁੰਦੇ, ਇੱਕ ਦੂਜੇ ਨੂੰ ਗਾਲਾਂ ਕੱਢੀ ਜਾਣ ਡਏ ਆ?
ਮੈਂ ਨੌਜਵਾਨਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਭਰਾਓ, ਗੁੰਮਰਾਹ ਨਾ ਹੋਵੋ, ਇਹਨਾਂ ਦੀ ਖੇਡ ਦਾ ਹਿੱਸਾ ਨਾ ਬਣੋ, ਆਪਣੇ ਕੌਮ ਲਈ ਸਰਗਰਮ ਹੋਵੋ।
ਜੀ
ਜਿਵੇਂ ਸਿੰਘ ਸਭਾ ਲਹਿਰ ਵੇਲੇ ਕਲਮਾਂ ਚੁੱਕ ਲਈਆਂ ਸਨ ਵਿਦਵਾਨਾਂ ਨੇ, ਲਿਖਣਾ ਸ਼ੁਰੂ ਕਰ ਦਿੱਤਾ ਸੀ, ਜਵਾਬ ਦੇਣੇ ਸ਼ੁਰੂ ਕਰ ਦਿੱਤੇ ਸਨ।
ਜੀ
ਆਓ ਬੈਠੀਏ, ਲਿਖਣਾ ਸ਼ੁਰੂ ਕਰੀਏ। ਸਾਡੀਆਂ ਆਉਣ ਵਾਲੀਆਂ ਨਸਲਾਂ ਦੇ ਕੋਲ ਕੁਝ ਪੜ੍ਹਨ ਨੂੰ ਤਾਂ ਹੋਵੇ, ਉਹਨਾਂ ਦੇ ਕੋਲ ਕਿਤਾਬਾਂ ਦੇ ਢੇਰ ਤਾਂ ਹੋਣ ਕਿ ਸਾਡੇ ਨੌਜਵਾਨਾਂ ਨੇ, ਸਾਡੇ ਬਜ਼ੁਰਗਾਂ ਨੇ ਇੰਨੇ ਜਵਾਬ ਦੇ ਦਿੱਤੇ ਸੀ, ਇੰਨੇ ਬਿਰਤਾਂਤ ਭੰਨੇ ਸਨ।
ਹੂੰ ਹੂੰ ਜੀ ਜੀ
ਇੱਕ ਕਿਤਾਬ ਦੇ ਜਵਾਬ ਲਈ 20-20 ਕਿਤਾਬਾਂ ਵੀ ਲਿਖਣੀਆਂ ਪੈਣਗੀਆਂ ਤੇ ਅਸੀਂ ਉਹ ਵੀ ਲਿਖਣ ਨੂੰ ਤਿਆਰ ਹਾਂ।
ਜੀ। ਪੰਜਾਬ ਦੇ ਵਿੱਚ ਜੇ ਪੰਥ ਦਰਦੀਆਂ ਦੀ ਸਰਕਾਰ ਬਣੇ ਤਾਂ ਲੱਗਦਾ ਤੁਹਾਨੂੰ ਕਿ ਉਹ ਸਰਕਾਰ ਇਹ ਸਾਰਾ ਕੁਝ ਕਰ ਸਕੂਗੀ?
ਤੁਸੀਂ ਇਹ ਦੇਖੋ ਜੀ, ਪਾਲਿਸੀ ਮੇਕਿੰਗ ਦੇ ਵਿੱਚ ਜਿਹੜੇ ਚੁਣੇ ਹੋਏ ਨੁਮਾਇੰਦੇ ਉਹਨਾਂ ਨੂੰ ਲਿਆ ਨਹੀਂ ਜਾਂਦਾ।
ਜੀ
Policy principal secretary, chief secretary, additional secretary ਇਹ ਬਣਾਉਂਦੇ ਨੇ ਤੇ ਇਹ ਸਾਰੀ ਐਕਸਰਸਾਈਜ਼ ਜਿਹੜੀ ਆ ਉਹ ਸਟੇਟ ਗਵਰਨਮੈਂਟ ਦੀ ਹੁੰਦੀ ਹੈ।
ਜੀ ਹੂੰ ਹੂੰ
ਉਹਨਾਂ ਦੀਆਂ ਬਣਾਈਆਂ ਹੋਈਆਂ ਪਾਲਿਸੀਆਂ ਨੂੰ ਇਹ ਤਾਂ ਬੰਦੇ ਵਿਚਾਰੇ ਹੱਥ ਠੋਕ ਕੇ ਬਣ ਕੇ ਇੰਪਲੀਮੈਂਟ ਹੀ ਕਰਦੇ ਆ।
ਹੂੰ ਹੂੰ ਹੂੰ
ਮੈਨੂੰ ਲੱਗਦਾ ਨਹੀਂ ਕਿ ਜੇ ਪੰਜਾਬ ਦੇ ਵਿੱਚ ਤੁਸੀਂ ਕੋਈ ਸੂਬਾ ਸਰਕਾਰ ਬਣਾ ਵੀ ਲਓਗੇ ਤੇ ਇਹ ਜਿਹੜੇ ਸ਼ਰਾਰਤੀ ਅਫਸਰ ਨੇ ਇਹ ਤੁਹਾਡੇ ਕੋਈ ਪਿੜ ਪੱਲੇ ਪੈਣ ਦੇਣਗੇ।
ਹੂੰ ਹੂੰ ਜ਼ਰੂਰ। ਤੁਹਾਡੇ ਹਿਸਾਬ ਦੇ ਨਾਲ ਕਿ ਉਹ ਮਤਲਬ ਕਿ ਉੱਧਰਲੇ ਪਾਸੇ ਨੂੰ ਐਨਰਜੀ ਬਹੁਤੀ ਵੇਸਟ ਕਰਨ ਦੀ ਜ਼ਰੂਰਤ ਨਹੀਂ ਹੈ, ਇਹੀ ਮਤਲਬ ਬਣਿਆ ਫਿਰ?
ਸਿੱਖਾਂ ਨੂੰ ਸਿਰਫ ਤੇ ਸਿਰਫ ਸੰਪੂਰਨ ਆਜ਼ਾਦੀ ਵੱਲ ਆਪਣੇ ਕਦਮ ਵਧਾਉਣੇ ਚਾਹੀਦੇ ਆ, ਹੋਰ ਕੋਈ ਵੀ ਸਮੱਸਿਆ ਦਾ ਹੱਲ ਨਹੀਂ। ਸਾਡਾ ਧਰਮ ਨਿਸ਼ਾਨੇ ਤੇ ਹੈ, ਸਾਡੀ ਜ਼ਮੀਨ ਨਿਸ਼ਾਨੇ ਤੇ ਹੈ, ਸਾਡੀ ਪੜ੍ਹਾਈ ਨਿਸ਼ਾਨੇ ਤੇ ਹੈ, ਸਾਡੇ ਗੁਰੂ ਗ੍ਰੰਥ ਸਾਹਿਬ ਜੀ ਇਹਨਾਂ ਦੇ ਨਿਸ਼ਾਨੇ ਤੇ ਨੇ, ਤੇ ਫਿਰ ਪਿੱਛੇ ਕੀ ਰਹਿ ਗਿਆ?
ਜੀ ਜ਼ਰੂਰ। jugraj singh ਜੀ, ਤੁਹਾਡੀ ਨਾ ਗੱਲਬਾਤ, ਤੁਹਾਡੀ ਗੱਲ ਜ਼ਰੂਰ ਸੁਣਨਗੇ dr karamjit singh ਹੁਣੀ। ਤੁਹਾਡੀ ਜੇ ਉਹ ਗੱਲ ਨੂੰ ਸੁਣਦੇ ਹੋਣ ਤਾਂ ਕੁਝ ਕਹਿਣਾ ਚਾਹੋਗੇ ਜੇ ਤੁਹਾਡੇ ਰੂਬਰੂ ਹੋਣ ਤੋਂ, ਜੇ ਤੁਹਾਨੂੰ ਸੁਣਦੇ ਹੋਣ ਉਹ ਤਾਂ?
ਮੈਂ ਤਾਂ ਡਾਕਟਰ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਡਾਕਟਰ ਸਾਹਿਬ, ਤੁਸੀਂ ਤਾਂ ਸਾਨੂੰ ਮਿਲਣਾ ਵੀ ਮੁਨਾਸਬ ਨਹੀਂ ਸਮਝਦੇ, ਸ਼ਾਇਦ ਤੁਹਾਨੂੰ ਗਾਤਰਿਆਂ ਦਾੜਿਆਂ ਵਾਲੇ ਪਸੰਦ ਨਹੀਂ, ਤੇ ਅਸੀਂ mohan bhagwat ਦੇ ਰੂਪ ਦੇ ਵਿੱਚ ਨਹੀਂ ਤੁਹਾਨੂੰ ਮਿਲ ਸਕਦੇ।
ਹੂੰ
ਗੁਰੂ ਕਾ ਖਾਲਸਾ ਜਿਸ ਰੂਪ ਦੇ ਵਿੱਚ ਆ ਉਸ ਰੂਪ ਦੇ ਵਿੱਚ ਹੀ ਤੁਹਾਨੂੰ ਮਿਲੂਗਾ।
ਜੀ।
ਜੇ ਤੁਸੀਂ ਗੁਰੂ ਰਾਮਦਾਸ ਦੇ ਸੱਚੇ ਸਿੱਖ ਹੋ ਤੇ ਥੋੜੀ ਬਹੁਤੀ ਆਪਣੀ ਅਣਖ ਗੈਰਤ ਨੂੰ ਜਗਾਓ। ਇੱਕ ਚੱਡੀਧਾਰੀ ਦੇ ਅਗਾੜੀ ਜਾ ਕੇ ਇਸ ਤਰੀਕੇ ਨਾਲ ਸਰ ਸਰ ਕਰਨਾ ਇੱਕ ਸਿੱਖ ਦਾ ਕਿਰਦਾਰ ਇਦਾਂ ਦਾ ਨਹੀਂ ਹੋ ਸਕਦਾ।
ਜੀ।
ਤੁਸੀਂ ਗੁਰੂ ਗੋਬਿੰਦ ਸਿੰਘ ਦੇ ਸਿੰਘ ਜੇ ਤੇ ਨੀਵੇਂ ਘਰਾਂ ਦੇ ਜਾ ਕੇ ਅੱਗੇ ਸਿਰ ਝੁਕਾਉਂਦੇ ਹੋ, ਇਹ ਕੋਈ ਇੱਕ ਚੰਗੀ ਗੱਲ ਨਹੀਂ।
ਜੀ,
ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਕੇਂਦਰੀ ਸਥਾਨ ਦੇ ਵਿੱਚ ਆ, ਦਰਬਾਰ ਸਾਹਿਬ ਦੇ ਨੇੜੇ ਆ, ਅਕਾਲ ਤਖਤ ਸਾਹਿਬ ਦੇ ਨੇੜੇ ਆ।
ਜੀ।
ਤੁਹਾਡੇ ਕੋਲ ਵੱਡੀ ਪਾਵਰ ਹੈ, ਤੁਸੀਂ ਆਪਣਾ ਫਰਜ਼ ਸਮਝਦੇ ਹੋਏ, ਇੱਕ ਸੱਚੇ ਸਿੱਖ ਵਾਲਾ ਫਰਜ਼ ਸਮਝਦੇ ਹੋਏ, ਤੁਸੀਂ ਆਪਣੀ ਜ਼ਮੀਰ ਨੂੰ ਜਗਾਓ, ਆਪਣੀ ਆਵਾਜ਼ ਨੂੰ ਦੇਖੋ ਕਿ ਕੀ ਕਰ ਰਹੇ ਹੋ।
ਜੀ।
ਕੀ ਇਸ ਚੀਜ਼ ਦਾ ਜਿਹੜੇ ਤੁਸੀਂ ਅੱਜ ਪੈਸੇ ਕਮਾ ਰਹੇ ਹੋ, ਕੀ ਪਤਾ ਕੱਲ ਤੁਹਾਡੀ ਜ਼ਿੰਦਗੀ ਹੈ ਜਾਂ ਨਹੀਂ ਹੈ, ਇਹ ਪੈਸੇ ਕੰਮ ਨਹੀਂ ਆਉਣੇ।
ਜੀ ਵਾਕਈ।
ਪਰ ਤੁਹਾਡੇ ਵੱਲੋਂ ਕੀਤਾ ਹੋਇਆ ਜਿਹੜਾ ਨੁਕਸਾਨ ਹੈ ਉਹ ਬੜਾ ਲੰਮਾ ਸਮਾਂ ਕੌਮ ਨੂੰ ਗੁੰਮਰਾਹ ਕਰੂਗਾ।
ਜੀ jugraj singh ਜੀ, ਅਖੀਰ ਦੇ ਵਿੱਚ ਅਕਾਲ ਤਖਤ ਸਾਹਿਬ ਨੂੰ ਜਿਵੇਂ ਤੁਸੀਂ ਚਿੱਠੀ ਲਿਖੀ ਹੈ, ਇੱਕ ਚਿੱਠੀ ਕਿਉਂ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਹੋ ਜਾਏ?
ਬਿਲਕੁਲ ਜੀ, ਅਸੀਂ ਲਿਖ ਦਿੱਤੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਚਿੱਠੀ ਕਿ ਤੁਸੀਂ ਇਸ ਕਮੇਟੀ ਦੇ ਵਿੱਚ ਇਹਨਾਂ ਨੂੰ ਪਾਇਆ, ਕਿਉਂ ਪਾਇਆ, ਕੀ ਕਾਰਨ ਹੈ ਤੇ ਕਿਹਦੇ ਕਹਿਣ ਤੇ ਪਾਇਆ, ਇਸ ਚੀਜ਼ ਦਾ ਜਵਾਬ ਦਿੱਤਾ ਜਾਏ।
ਜ਼ਰੂਰ। ਇਹਦਾ ਮਤਲਬ ਇਹ ਇੱਦਾਂ ਚਾਹੁੰਦੇ ਹੈਗੇ ਕਿ ਆਪਣੇ ਬੰਦੇ ਵਿੱਚ ਫਿੱਟ ਕਰਕੇ ਤੇ ਜਥੇਦਾਰ ਸਾਹਿਬ ਦੀ ਨਿਯੁਕਤੀ ਵੀ ਉਹਨਾਂ ਦੇ ਹਿਸਾਬ ਨਾਲ ਫਿਰ ਹੋਇਆ ਕਰੇ।
ਤੁਸੀਂ ਦੇਖੋ ਜੀ, ਸਾਡੀ ਕਿਹੜੀ ਸੰਸਥਾ ਜਿਹਦੇ ਵਿੱਚ RSS ਦੇ ਬੰਦਿਆਂ ਨੇ ਘੁਸਪੈਠ ਨਹੀਂ ਕੀਤੀ ਕੋਈ।
ਹੂੰ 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 ਜੀ ਵਾਕਈ ਵਾਕਈ।
ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਕਰਾਂਗੇ, ਬਹੁਤ ਕੁਝ ਸਾਹਮਣੇ ਲੈ ਕੇ ਆਵਾਂਗੇ। ਅਸੀਂ ਲੱਕ ਬੰਨ੍ਹ ਕੇ ਇਹ ਅਕਾਦਮਿਕ ਦੇ ਹਮਲੇ ਦੇ ਵਿੱਚ ਕੁੱਦ ਗਏ ਆ, ਅਸੀਂ ਮੂੰਹ ਤੋੜ ਜਵਾਬ ਦੇਵਾਂਗੇ।
ਜਿਹੜਾ ਤੁਸੀਂ ਨਾ ਰੱਖਿਆ ਹੈਗਾ ਜਿਹੜੀ ਤਰੀਕ ਦਾ ਪ੍ਰੋਗਰਾਮ, ਉਹ ਇੱਕ ਵਾਰ ਦੁਬਾਰਾ ਦੱਸ ਦਿਓ ਤੇ ਜਗ੍ਹਾ ਵੀ ਦੁਬਾਰਾ ਦੱਸ ਦਿਓ ਜੀ।
ਇਹ ਜੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਫੁਹਾਰਾ ਚੌਂਕ ਦੇ ਨੇੜੇ ਸੁਨਹਿਰੀ ਸੁਪਨੇ ਇੱਕ ਸਥਾਨ ਆ ਉੱਥੇ 5 ਅਗਸਤ ਦਿਨ ਮੰਗਲਵਾਰ 1:30 ਵਜੇ ਵਿਸ਼ੇਸ਼ ਵਿਚਾਰ ਚਰਚਾ ਸੱਦੀ ਹੈ, ਜਿਹਦੇ ਵਿੱਚ ਯੂਨੀਵਰਸਿਟੀ ਦੇ ਵਿਦਿਆਰਥੀ, ਅਧਿਆਪਕ ਤੇ ਕਰਮਚਾਰੀ ਹਿੱਸਾ ਲੈਣਗੇ।
ਜੀ,
ਅਸੀਂ ਸਾਰਿਆਂ ਨੂੰ ਸੱਦਾ ਦਿੱਤਾ ਕਿ ਆਓ ਯਾਰ ਗੱਲ ਕਰੀਏ।
ਜੀ
ਜੇ ਅੱਜ ਗੱਲ ਨਾ ਕੀਤੀ ਤੇ ਛੱਡ ਦਿਓ ਨੌਕਰੀਆਂ, ਛੱਡ ਦਿਓ ਸੰਸਥਾਵਾਂ, ਅਸੀਂ ਵੀ ਆਪਣੀਆਂ ਡਿਗਰੀਆਂ ਛੱਡ ਦੇਵਾਂਗੇ।
ਵਾਕਈ ਵਾਕਈ।
ਪਰ ਇਹਨਾਂ ਯੂਨੀਵਰਸਿਟੀਆਂ ਦੇ ਵਿੱਚ ਇਹ ਚੀਜ਼ਾਂ ਨਹੀਂ ਹੋਣ ਦੇਵਾਂਗੇ।
ਜੀ ਜ਼ਰੂਰ। jugraj singh ਜੀ, ਤੁਹਾਡਾ ਧੰਨਵਾਦ, ਤੁਸੀਂ ਰੁਝੇਵੇਂ 'ਚੋਂ ਸਮਾਂ ਕੱਢਿਆ।
ਬਹੁਤ ਧੰਨਵਾਦ ਜੀ, ਤੁਸੀਂ ਸਾਡੀ ਆਵਾਜ਼ ਸੁਣੀ ਹੈ, ਸੰਗਤ ਤੱਕ ਸਾਡੀ ਆਵਾਜ਼ ਪਹੁੰਚਾ ਰਹੇ ਹੋ, ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ
ਹਾਂ। ਜ਼ਰੂਰ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਦਰਸ਼ਕੋ, ਇਹ ਸਨ ਸਰਦਾਰ jugraj singh, ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਹੈ। ਯੂਨਾਈਟਿਡ ਸਿੱਖ ਫੈਡਰੇਸ਼ਨ ਦੇ ਪ੍ਰਧਾਨ ਹੈਗੇ ਨੇ ਇਹ ਨੌਜਵਾਨ ਵੀਰ, ਔਰ ਤੁਸੀਂ ਉਹਨਾਂ ਦੇ ਕੋਲੋਂ ਸਾਰੀਆਂ ਗੱਲਾਂ ਬਾਤਾਂ ਸੁਣ ਲਈਆਂ। ਔਰ ਮੈਨੂੰ ਲੱਗਦਾ ਕਿ ਜੋ ਮੈਂ ਐਜ਼ ਅ ਪੱਤਰਕਾਰ ਉਹਨਾਂ ਦੀ ਜ਼ੁਬਾਨੀ ਇਹ ਸਾਰਾ ਕੁਝ ਸੁਣਿਆ ਹੈਗਾ, ਮੈਨੂੰ ਤਾਂ ਇਹ ਲੱਗਦਾ ਹੈਗਾ ਕਿ ਜਿਹੜੀ ਸਾਡੀ ਨਵੀਂ ਪੀੜ੍ਹੀ ਹੈ ਉਹਦੇ ਵਿੱਚ ਬਹੁਤ ਸਾਰੇ ਨੌਜਵਾਨ ਇੱਦਾਂ ਦੇ ਹੈਗੇ ਆ ਜਿਹੜੇ ਕਿ ਬੜੀਆਂ ਬਰੀਕੀਆਂ ਦੇ ਨਾਲ ਆਸੇ-ਪਾਸੇ ਜੋ ਕੁਝ ਚੱਲਦਾ ਪਿਆ ਉਹਨੂੰ ਸਮਝਦੇ ਆ ਔਰ ਉਹਨਾਂ ਨੂੰ ਅੱਗੋਂ ਬਿਆਨ ਵੀ ਕਰਨਾ ਆਉਂਦਾ ਹੈਗਾ ਔਰ ਉਹ ਲਾਮਬੰਦ ਵੀ ਹੋਣ ਨੂੰ ਤਿਆਰ ਹੈਗੇ ਆ ਔਰ ਹੋਏ ਹੋਏ ਆ। ਉਹਨਾਂ ਨੇ ਆਪਣੀ ਇੱਕ ਜਥੇਬੰਦੀ ਕਾਇਮ ਕੀਤੀ ਹੋਈ ਹੈ ਔਰ ਮੈਨੂੰ ਲੱਗਦਾ ਕਿ ਹੋਰ ਬਹੁਤ ਸਾਰੇ ਨੌਜਵਾਨ, ਉਹਨਾਂ ਨੂੰ ਵੀ ਜ਼ਰੂਰ ਇਹ ਗੱਲ ਸਮਝਣੀ ਚਾਹੀਦੀ ਹੈ, ਬਜਾਏ ਇਸ ਗੱਲ ਦੇ ਕਿ ਜਿਹਦੇ ਨਾਲ ਤੁਹਾਡੇ ਵਿਚਾਰ ਨਹੀਂ ਰਲਦੇ ਤੁਸੀਂ ਉਹਨਾਂ ਨੂੰ ਸੋਸ਼ਲ ਮੀਡੀਆ ਦੇ ਉੱਪਰ ਜਾ ਕੇ ਗਾਲਾਂ ਕੱਢਣੀਆਂ ਜਾਂ ਉਹਨਾਂ ਦੇ ਖਿਲਾਫ ਲੰਮੀਆਂ ਲੰਮੀਆਂ ਪੋਸਟਾਂ ਪਾਉਣੀਆਂ। ਬਜਾਏ ਇਹਦੇ ਇੱਧਰਲੇ ਪਾਸੇ ਨੂੰ ਤੁਰਨ ਦੀ ਜ਼ਰੂਰਤ ਹੈ ਕਿ ਤੁਹਾਡੇ ਸਾਹਮਣੇ ਖਾਲਸਾ ਜੀ ਨੌਜਵਾਨੋ ਜਿਹੜੀਆਂ ਚੁਣੌਤੀਆਂ ਨੇ, ਉਹਨਾਂ ਚੁਣੌਤੀਆਂ ਦਾ ਸਾਹਮਣਾ ਕਰਨ ਦੇ ਵਾਸਤੇ ਤੁਸੀਂ ਆਪ ਕਿੰਨੇ ਕੁ ਸਮਰੱਥ ਹੋ। ਜਿਹੜਾ ਕੋਈ ਸਮਰੱਥ ਹੈ ਜਾਂ ਨਹੀਂ ਹੈ, ਤੁਹਾਨੂੰ ਲੱਗਦਾ ਕਿ ਉਹ ਸਮਰੱਥ ਨਹੀਂ ਹੈ, ਆਪਾਂ ਉਹਦੇ ਦੁਆਲੇ ਹੋਣਾ। ਆਪ ਸਮਰੱਥ ਹੋਵੋ, ਆਪ ਕੁਝ ਚੰਗਾ ਕਰ ਲਓ। ਜਿਹੜੇ ਆਪਣੇ ਬੰਦੇ ਤੁਹਾਨੂੰ ਲੱਗਦਾ ਕਿ ਉਹ ਹੋਰ ਹੋਰ ਪਾਸੇ ਰੁੱਝੇ ਹੋਏ ਆ, ਪਰ ਉਹ ਇੱਧਰਲੇ ਪਾਸੇ ਨੂੰ ਨਹੀਂ ਆਉਂਦੇ, ਕਿੱਧਰਲੇ ਪਾਸੇ ਨੂੰ ਭਲਾ? ਜਿੱਧਰਲੇ ਪਾਸੇ ਨੂੰ ਤੁਸੀਂ ਤੁਰੇ ਹੋਏ ਹੋ ਕਿਸੇ ਚੰਗੇ ਕਾਰਜ ਦੇ ਵਾਸਤੇ, ਤਾਂ ਮੈਨੂੰ ਲੱਗਦਾ ਕਿ ਕੋਈ ਹੋਰ ਕਿਸੇ ਹੋਰ ਕੰਮ 'ਚ ਰੁੱਝਿਆ ਹੋਇਆ, ਉਹਨੂੰ ਉੱਧਰ ਰਹਿਣ ਦਿਓ। ਸੋ ਇੱਕ ਦੂਸਰੇ ਦੇ ਖਿਲਾਫ ਅਪਸ਼ਬਦ ਲਿਖਣੇ ਬੋਲਣੇ ਬੰਦ ਕਰਕੇ ਆਪਣੀ ਐਨਰਜੀ ਨੂੰ ਉੱਧਰੋਂ ਰੋਕ ਕੇ ਕਿਸੇ ਨਾ ਕਿਸੇ ਖਰੇ ਪਾਸੇ ਲਾ ਲਓ। ਜੇ ਸਕੂਲਾਂ ਦੇ ਵਿੱਚ, ਜੇ ਕਾਲਜਿਸ, ਜੇ ਯੂਨੀਵਰਸਿਟੀ ਦੇ ਵਿੱਚ ਆ ਵਿਦਿਆਰਥੀਆਂ ਦੇ ਦਿਮਾਗਾਂ 'ਚ ਸਾਰਾ ਕੁਝ ਪਾਤਾ ਜਾਊਗਾ, ਜੇ ਕਿਤਾਬਾਂ ਦੇ ਵਿੱਚ ਉਹ ਸਾਰੀ ਪੜ੍ਹਾਈ ਵਾੜ ਦੇਣਗੇ, ਜਿਵੇਂ ਉਹ ਹਿੰਦੂਕਰਨ ਕਰ ਰਹੇ ਹੈਗੇ ਆ, ਜਿਵੇਂ ਬ੍ਰਾਹਮਣੀਕਰਨ ਕੀਤਾ ਜਾ ਰਿਹਾ ਹੈਗਾ, ਜਿਵੇਂ ਭਗਵਾਂਕਰਨ ਕੀਤਾ ਜਾ ਰਿਹਾ, ਜਿਵੇਂ ਉਹਨਾਂ ਦਾ ਏਜੰਡਾ ਹੈ ਇੱਕ ਰਾਸ਼ਟਰ, ਇੱਕ ਭਾਸ਼ਾ ਤੇ ਇੱਕ ਝੰਡਾ, ਹਿੰਦੂ, ਹਿੰਦੀ ਔਰ ਹਿੰਦੂ ਰਾਸ਼ਟਰ ਉਹਨਾਂ ਦਾ ਏਜੰਡਾ ਹੈ। ਤੋ ਤੁਹਾਡੇ ਸਾਹਮਣੇ ਉਹ ਚੁਣੌਤੀਆਂ ਨੇ, ਉਹਨਾਂ ਚੁਣੌਤੀਆਂ ਦਾ ਸਾਹਮਣਾ ਕਰਨ ਦੇ ਵਾਸਤੇ ਤੁਸੀਂ ਸੋਚੋ ਕਿ ਤੁਸੀਂ ਕੀ ਕਰ ਸਕਦੇ ਹੋ। ਕੋਈ ਨਾ ਕੋਈ ਪ੍ਰੋਗਰਾਮ ਉਲੀਕੋ। ਜਦੋਂ ਸਮਾਂ ਲੰਘ ਜਾਊਗਾ ਤਾਂ ਫਿਰ ਤੁਹਾਡੇ ਹੱਥ ਪੱਲੇ ਕੱਖ ਨਹੀਂ ਜੇ ਰਹਿਣਾ। ਤੁਹਾਡੇ ਮੂਹਰੇ ਵੀ ਸਵਾਲ ਹੋਣਗੇ ਨੌਜਵਾਨੋ ਕਿ ਜਦੋਂ ਤੁਸੀਂ ਸੀਗੇ, ਜਦੋਂ ਤੁਹਾਡਾ ਸਮਾਂ ਸੀਗਾ, ਜਦੋਂ ਤੁਸੀਂ ਕੁਝ ਟਾਈਪ ਕਰਦੇ ਸੀਗੇ ਆਪਣੇ ਮੋਬਾਈਲ ਦੇ ਉੱਪਰ, ਤਾਂ ਤੁਸੀਂ ਕੀ ਟਾਈਪ ਕੀਤਾ? ਕੀ ਤੁਸੀਂ ਜਿਹੜਾ ਉਹਨਾਂ ਵੱਲੋਂ ਨੈਰੇਟਿਵ ਸਿਰਜਿਆ ਜਾ ਰਿਹਾ, ਬਿਰਤਾਂਤ ਸਿਰਜਿਆ ਜਾ ਰਿਹਾ, ਉੱਥੇ ਤੁਹਾਡੇ ਮੂਹਰੇ ਵੀ ਸਵਾਲ ਹੋਣਗੇ। ਆਪਣੇ ਆਪ ਨੂੰ ਹੁਣੇ ਹੀ ਸਵਾਲ ਕਰ ਲਓ ਕਿ ਉਸ ਵੇਲੇ ਮੈਂ ਕੀ ਕਰ ਰਿਹਾ ਸੀਗਾ ਜਾਂ ਅੱਜ ਮੈਂ ਕੀ ਕਰ ਰਿਹਾ ਹਾਂ। ਉਹ ਬਿਰਤਾਂਤ ਭੰਨਣ ਦੀ ਜ਼ਰੂਰਤ ਹੈ, ਆਪਣੇ ਪਰਿਵਾਰਾਂ ਨੂੰ, ਆਪਣੇ ਆਪ ਨੂੰ ਜਾਗਰੂਕ ਕਰਨ ਦੀ ਜ਼ਰੂਰਤ ਹੈ, ਦੁਨੀਆ ਨੂੰ ਦੱਸਣ ਦੀ ਜ਼ਰੂਰਤ ਹੈ ਕਿ ਸਾਡੇ ਨਾਲ ਇੱਥੇ ਹੋਣ ਕੀ ਡਿਆ, ਗੁਰਮਤਿ ਦਾ ਫਲਸਫਾ ਕੀ ਹੈ, ਸਾਡਾ ਸ਼ਾਨਾ ਮੱਤਾ ਇਤਿਹਾਸ, ਸਾਡਾ ਅਮੀਰ ਸੱਭਿਆਚਾਰ ਉਹ ਕੀ ਹੈ। ਉਹਨੂੰ ਪਹਿਲਾਂ ਆਪ ਸਮਝੀਏ ਤੇ ਫਿਰ ਕੰਪੈਰੀਜ਼ਨ ਕਰੀਏ ਕਿ ਉਹ ਲੋਕ ਤੁਹਾਡੇ ਤੇ ਕਿਹੜੇ ਕਿਹੜੇ ਤਰੀਕੇ ਦੇ ਨਾਲ ਕੀ ਕੀ ਥੋਪਣ ਡਏ ਹੈ ਔਰ ਉਹਦੇ ਤੋਂ ਤੁਸੀਂ ਬਚਣਾ ਕਿੱਦਾਂ ਆ। ਸੋ ਇਹ ਸਾਰੇ ਕਾਸੇ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ, ਕੁਝ ਵਧੀਆ ਪ੍ਰੋਗਰਾਮ ਉਲੀਕਣ ਦੀ ਜ਼ਰੂਰਤ ਹੈ। ਜਿੰਨੀਆਂ ਵੀ ਗੱਲਾਂ ਬਾਤਾਂ ਹੋਈਆਂ ਨੇ, ਖਾਸ ਕਰਕੇ ਜਿਹੜੀ ਉਹ ਵੀਡੀਓ ਵਾਇਰਲ ਹੋਣ ਡਈ ਹੈ mohan bhagwat ਦੇ ਮੂਹਰੇ ਖੜੇ ਹੋ ਕੇ ਵਾਈਸ ਚਾਂਸਲਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਜਿਸ ਤਰੀਕੇ ਦੇ ਨਾਲ ਉਹ ਦੱਸ ਰਿਹਾ ਕਿ ਅਸੀਂ ਆਹ ਪ੍ਰਾਪਤੀਆਂ ਕਰ ਲਈਆਂ, ਜਿਸ ਤਰੀਕੇ ਦੇ ਨਾਲ ਉਹਨਾਂ ਦੇ ਕੋਲੋਂ ਹੋਰ ਅਗਾਂਹ ਪ੍ਰੋਗਰਾਮ ਉਹ ਮੰਗ ਰਹੇ ਆ ਵੀ ਸਾਨੂੰ ਹੋਰ ਪ੍ਰੋਗਰਾਮ ਦੇ ਦਿਓ, ਜਿਸ ਤਰੀਕੇ ਦੇ ਨਾਲ ਉਹ ਸਾਰੀ ਗੱਲਬਾਤ ਕਰਨ ਡਿਆ ਕਿ ਅਸੀਂ ਭਾਰਤੀ ਗਿਆਨ ਪਰੰਪਰਾ ਦਾ ਕੋਰਸ ਸ਼ੁਰੂ ਕੀਤਾ ਹੈਗਾ ਹਰੇਕ ਬੱਚੇ ਦੇ ਵਾਸਤੇ, ਅਸੀਂ ਸਿੱਖ ਸਟੱਡੀ ਚੇਅਰ ਸ਼ੁਰੂ ਕੀਤੀ ਹੈਗੀ ਹੈ, ਔਰ ਉਸ ਤਰੀਕੇ ਦੇ ਨਾਲ RSS ਦੇ ਮੂਹਰੇ ਉਹ ਨਤਮਸਤਕ ਜਿਹਾ ਹੋਣ ਡਏ ਆ, ਉਹਨਾਂ ਦੇ ਮੂਹਰੇ ਇੱਕ ਤਰ੍ਹਾਂ ਡਿੱਗੇ ਪਏ ਹੈਗੇ ਆ। ਸੋ ਇਹ ਸਾਰਾ ਕੁਝ ਸਾਬਤ ਕਰਦਾ ਹੈ ਵੀ ਕਿਵੇਂ ਉਹ RSS ਦੇ ਪੂਰੀ ਤਰ੍ਹਾਂ ਅੰਡਰ ਹੋ ਚੁੱਕੇ ਆ। ਬਾਕੀ ਤੁਹਾਨੂੰ ਜਾਣਕਾਰੀ ਵੀਰ ਹੋਰਾਂ ਨੇ ਦੇ ਹੀ ਦਿੱਤੀ ਹੈਗੀ ਆ।
ਤੇ ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਜਾਣੇ ਜ਼ਰੂਰ ਲਾਮਬੰਦ ਹੋਵੋਗੇ, ਆਪਣੀ ਸਮਰੱਥਾ ਦੇ ਮੁਤਾਬਕ ਆਪਦੇ ਜੀਵਨ ਦੇ ਵਿੱਚ ਜੋ ਕੁਝ ਚੰਗਾ ਪੰਥ ਅਤੇ ਪੰਜਾਬ ਦੇ ਭਲੇ ਵਾਸਤੇ ਕਰ ਸਕਦੇ ਹੋ, ਬਣਦਾ ਸਰਦਾ ਯੋਗਦਾਨ ਉਧਰ ਜ਼ਰੂਰ ਪਾਓ। ਬਹੁਤ ਬਹੁਤ ਧੰਨਵਾਦ।